ਨਾਮ ਹੈ ਜੀ ਕੁਮੇਰ ਸਿੰਘ ਸਾਹਿਬ ਸਰ ਅੱਜ ਜਿਹੜਾ ਸਰਚ ਉਹ ਬੈਨ ਕੀਤਾ ਗਿਆ ਸਟੇਸ਼ਨ ਤੇ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਕਿ ਉਹ ਕੀ ਕਹਿੰਦੇ ਦੇਖਦੇ ਹਾਲਾਤਾਂ ਨੂੰ ਮੁੱਕ ਰੱਖਦੇ ਹੋ ਜਿਹੜਾ ਸਰਚ ਲਗਾਤਾਰ ਜਾਲੀ ਆ ਤੇ ਇਹਦੇ ਸਿਹਤ ਦੇ ਵਾਉਣ ਉਹ ਮਲੇ ਪੰਜਰਾਂ ਦੇ ਜਿਵੇਂ ਚੱਕੀ ਪੁਰਚਾ ਉਹਨਾਂ ਦੇ ਜ਼ਰਤ ਜਾਰੀ ਆ ਜਿਹੜੀ ਸਾਡੀ ਪਲੇਟਫਾਰਮ ਤੇ ਦਰਚਰਾਂ ਦੇ ਵਾਹਕਾਰ ਪਾਰਕਿੰਗ ਸਕੂਟਰ ਪਾਰਕਿੰਗ ਇਹਨਾਂ ਦੀ ਜੰਗਲੀ ਐਂਡਰਸੇਬੀੜੀ ਇਰੀਆ ਉਹਨੂੰ ਚੱਲਦਾ ਜਾਂ ਕਿਸ ਤਰੀਕੇ ਨਾਲ ਸਰਚ ਬੈਨ ਕਰਦਾ ਇਹ ਸਾਡੇ ਕੋ ਡੈਕ ਸਕੋਰ ਵਗੈਰਾ ਸਾਡੇ ਕੋ ਐਂਟੀ ਸੈਕੂਰੀਟੀ ਟੀਮ ਕੋ ਡੀਪ ਸਰਚ ਕਰ ਰਹੀ ਜਿਹਨਾਂ ਦੇ ਨੋਟ ਕਿੰਨਾ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਸ਼ੱਕੀ ਪਰਚਾ ਜਿਹਨਾਂ ਦੇ ਸ਼ੱਕ ਪੈਂਦਾ ਵਾ ਉਹਨਾਂ ਚੈਕ ਕੀਤੀ ਜਾ ਰਹੀ ਹੈ ਵੈਸੇ ਰੂਟੀਨ ਚੱਲਦੀ ਰਹਿੰਦੀ ਹੈ ਰੂਟੀਨ ਵੈਸੇ ਵੀ ਚੱਲਦੀ ਰਹਿੰਦੀ ਹੈ ਕਦੋਂ ਦੀ ਚੱਲਦੀ ਹੈ ਇਹ ਤਾਂ ਲਗਾਤਾਰ ਹੀ ਚੱਲ ਰਹੀ ਆ ਸਰ ਲੋਕਾਂ ਜਿਆਦਾ ਕਰਕੇ ਹੁਣ ਹਾਲਾਤਾਂ ਨੂੰ ਮੋਕਾ ਆ ਕੇ ਸੋਂ ਜਿਆਦਾ ਹੋਰ ਵੀ ਇਹ ਜਿਹੜੀ ਆ ਡੰਗਾਈ ਨਾ ਸੱਚ ਕੀਤੀ ਜਾ ਰਹੀ ਹੈ ਆਪਣਾ ਜਿਹੜੀਆਂ ਟ੍ਰੇਨਸ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹਾਂਜੀ ਬਿਲਕੁਲ ਚੈੱਕ ਕਰਕੇ ਜੋ ਸਪੈਸੀਫਿਕ ਕੋਈ ਪੁਆਇੰਟਸ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਮੇਨ ਚੈੱਕ ਕਰਦੇ ਉਸ ਨੂੰ ਲੱਗਦੇ ਨਾਲ ساری ਚੱਕਰੀ ਦੀ ਸਾਰੀਆਂ ਡੋਸ ਦਾ ਵਗੈਰਾ ਦਾ ਡਿਫੈਂਸ ਸਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ ਇਹਦਾ ਉਫਵਾਹਾਂ ਤੋਂ ਬਚੋ ਜੋ ਪ੍ਰਸ਼ਾਸਨ ਕਹਿ ਰਿਹਾ ਉਹਦੀ ਹਦਾਇਤਾਂ ਦੀ ਪਾਲਣਾ ਕਰੋ ਕਿ ਜਿਹੜਾ ਰੌਸ਼ ਬਹੁਤ ਜ਼ਿਆਦਾ ਅੱਜ ਨਜ਼ਰ ਆ ਰਿਹਾ ਹੈ ਕਿ ਲੱਗਦਾ ਕਿ ਜਿਹੜਾ ਇੱਕ ਪ੍ਰਵਾਸੀ ਨੇ ਵਾਪਸ ਜਾ ਰਹੇ ਨੇ ਉਹ ਉਹਨਾਂ ਉਫਵਾਹਾਂ ਤੋਂ ਡਰਦੇ ਹੀ ਜਿਹੜੇ ਵਾਪਸ ਜਾ ਰਹੇ ਆ ਇੱਕ ਸਰ ਕੇ ਸੁਣੋ ਜਾਇਆ ਵੀ ਜਿਹੜੇ ਸਰਹੱਦੀ ਖੇਤਰ ਨੇ ਉਹਨਾਂ ਦੇ ਵਿੱਚ ਜਿਹੜੀਆਂ ਰਾਤ ਨੂੰ ਚੱਲਣ ਵਾਲੀਆਂ ਟ੍ਰੇਨਾਂ ਨੇ ਉਹ ਨਹੀਂ ਚੱਲਣਗੀਆਂ ਉਹਦੇ ਬਾਰੇ ਕੋਈ ਨੋਟੀਫਿਕੇਸ਼ਨ ਆਇਆ ਕਿ ਫਿਲਹਾਲ ਜਿਹੜੀਆਂ ਰਾਤ ਦੀਆਂ ਟ੍ਰੇਨਾਂ ਕੋਝਾ ਇਹਨਾਂ ਬੰਦ ਕੀਤੀਆਂ ਹੋਆ ਬਾਕੀ ਦਿਨ ਦੀਆਂ ਕੰਟੀਨਿਊਸ ਨਾਲ ਚੱਲਦੀਆਂ ਰਹਿੰਦੀਆਂ ਨੇ ਸਰ ਪਤ ਕਿਹੜੀ ਕਿਹੜੀ ਕੀਤੀ ਹੈ ਸਰ ਇੱਕ ਜਿਹੜੀ ਆ ਅੱਜ ਹਰਦਵਾਰ ਦੀ ਟ੍ਰੇਨ ਆ ਉਹ ਬੰਦ ਕੀਤੀ ਆ ਇੱਕ ਜਿਹੜੀ ਆ ਗੋਲਡਨ ਨਿੰਬਲ ਇਹ ਦੋ ਬੰਦ ਸਰ ਇੱਕ ਵੀਡੀਓ ਵਿੱਚ ਕੁਝ ਲਿਖਤ ਰੋ ਲੱਗਦਾ ਵੀ ਕਿਸੇ ਨੂੰ ਆਪਾਂ ਡਿਟੈਕਟ ਕੀਤਾ ਇਸ ਤਰ੍ਹਾਂ ਦੇ ਕਿਸੇ ਸ਼ੱਕੀ ਨਹੀਂ ਸ਼ੱਕੀ ਪੁਛਤੀ ਹੋ ਜਾ ਨਹੀਂ ਕੋਈ ਮਿਲਿਆ ਫੇਰ ਚੈੱਕ ਚੈਕਿੰਗ ਜਾਰੀ ਆ ਪਰ ਇਹੋ ਜੇ ਕੋਈ ਵੀ ਸ਼ੱਕੀ ਪੁਛਤਾ ਜਿਹੜਾ ਨਹੀਂ 2 ਵਜੇ ਤੱਕ ਤੱਕ ਦਾ ਇਹ ਸਰਚ ਬਿਆਨ ਚੱਲਦਾ ਰਹੇਗਾ ਨਹੀਂ ਲੱਗਦਾ ਰਾਤ ਵੀ ਦਿਨ ਵੀ ਚੱਲਦਾ ਦਿਨ ਦਾ ਚੱਲੇਗਾ ਅੱਜ ਦਿਨ ਵੀ ਜਿਆਦਾ ਦਰਾਉਂਦੀ ਜਾਪਿਆ ਠੀਕ ਹੈ